ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ਼ ਜੀ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ਼ ਜੀ। ਬੋਲਣਾ ਜੀ ਸਤਨਾਮ, ਸਤਨਾਮ, ਸਤਨਾਮ ਸ਼੍ਰੀ ਵਾਹਿਗੁਰੂ।
ਹੋ।
ਓ ਯਾਦਗਾਰ ਦੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਯਾਦਗਾਰ ਦੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਓ ਯਾਦਗਾਰ ਦੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਯਾਦਗਾਰ ਦੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਏ, ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਏ ਮੌਤ ਤੋਂ ਬਾਅਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ
ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।
ਓ ਯਾਦਗਾਰ ਦੇ ਲੱਗਦੇ ਮੇਲੇ। ਓ ਦੇਸ਼ ਕੌਮ ਦੇ ਲੇਖੇ ਜਿਹੜੇ ਆਪਣੀ ਜ਼ਿੰਦਗੀ ਲਾ ਜਾਂਦੇ।
ਧਰਮ ਦੇ ਬੂਟੇ ਦੀ ਜੜ ਦੇ ਵਿੱਚ ਖੂਨ ਜਿਗਰ ਦਾ ਪਾ ਜਾਂਦੇ।
ਓ ਦੇਸ਼ ਕੌਮ ਦੇ ਲੇਖੇ ਜਿਹੜੇ ਆਪਣੀ ਜ਼ਿੰਦਗੀ ਲਾ ਜਾਂਦੇ।
ਧਰਮ ਦੇ ਬੂਟੇ ਦੀ ਜੜ ਦੇ ਵਿੱਚ ਖੂਨ ਜਿਗਰ ਦਾ ਪਾ ਜਾਂਦੇ।
ਓ ਮਹਿਕਾਂ ਵੰਡਦੀ ਹੀ ਫੁਲਵਾੜੀ, ਮਹਿਕਾਂ ਵੰਡਦੀ ਹੀ ਫੁਲਵਾੜੀ, ਰਹੂ ਆਬਾਦ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ
ਰਹਿੰਦੀ ਯਾਦ ਸ਼ਹੀਦਾਂ ਦੀ।
ਓ ਯਾਦਗਾਰ ਦੇ ਲੱਗਦੇ ਮੇਲੇ। ਓ ਅਣਖ ਦੀ ਖਾਤਰ ਲੜਦੇ ਲੜਦੇ ਹੋ ਜਾਂਦੇ ਕੁਰਬਾਨ ਕਦੇ।
ਪੁਰਜਾ ਪੁਰਜਾ ਕੱਟ ਮਰ ਜਾਂਦੇ, ਛੱਡਦੇ ਨਾ ਮੈਦਾਨ ਕਦੇ।
ਓ ਅਣਖ ਦੀ ਖਾਤਰ ਲੜਦੇ ਲੜਦੇ, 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 ਅਣਖ ਦੀ ਖਾਤਰ ਲੜਦੇ ਲੜਦੇ ਹੋ ਜਾਂਦੇ ਕੁਰਬਾਨ ਕਦੇ।
ਪੁਰਜਾ ਪੁਰਜਾ ਕੱਟ ਮਰ ਜਾਂਦੇ, ਛੱਡਦੇ ਨਾ ਮੈਦਾਨ ਕਦੇ।
ਓ ਨਿੱਘੀਆਂ ਯਾਦਾਂ ਅਮਰ ਨਿਸ਼ਾਨੀ, ਨਿੱਘੀਆਂ ਯਾਦਾਂ ਅਮਰ ਨਿਸ਼ਾਨੀ ਹੈ ਜਾਇਦਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ
ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।
ਓ ਯਾਦਗਾਰ ਦੇ ਲੱਗਦੇ ਮੇਲੇ।
ਉਹ ਹੱਸਦੇ ਹੱਸਦੇ ਸਹੇ ਤਸੀਹੇ, ਨਾ ਡੋਲੇ ਨਾ ਚਰਕੇ ਨੇ।
ਨੇ ਚਰਬੀਆਂ ਚਰਖੜੀਆਂ ਨੇ, ਸਿਦਕ ਸਿੱਖਾਂ ਦੇ ਪਰਖੇ ਨੇ।
ਹੱਸਦੇ ਹੱਸਦੇ ਸਹੇ ਤਸੀਹੇ, ਨਾ ਡੋਲੇ ਨਾ ਚਰਕੇ ਨੇ।
ਨੇ ਚਰਬੀਆਂ ਚਰਖੜੀਆਂ ਨੇ, ਸਿਦਕ ਸਿੱਖਾਂ ਦੇ ਪਰਖੇ ਨੇ।
ਉਹ ਖੱਟਦੀ ਨਾ ਪਰ ਕਾਲਾ ਟਿੱਕਾ, ਖੱਟਦੀ ਨਾ ਪਰ ਕਾਲਾ ਟਿੱਕਾ ਕਦੇ ਔਲਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ
ਰਹਿੰਦੀ ਯਾਦ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ
ਰਹਿੰਦੀ ਯਾਦ ਸ਼ਹੀਦਾਂ ਦੀ।
ਹੋ ਯਾਦਗਾਰ ਦੇ ਲੱਗਦੇ ਮੇਲੇ।
ਚੁੱਕ ਚੁੱਕ ਧੂੜ ਮੱਥੇ ਲਾਵਾਂ ਉਹਨਾਂ ਰਾਹਾਂ ਦੀ ਮੈਂ। ਚੁੱਕ ਚੁੱਕ ਧੂੜ ਮੱਥੇ ਲਾਵਾਂ ਉਹਨਾਂ ਰਾਹਾਂ ਦੀ ਮੈਂ, ਜਿਨ੍ਹੀਂ ਰਾਹੀਂ ਆਏ ਨੇ ਸ਼ਹੀਦ ਮੇਰੀ ਕੌਮ ਦੇ।
ਨੇਜੇ ਰੰਬੀਆਂ ਚਰਖੜੀਆਂ ਨੇ, ਨੇਜੇ ਰੰਬੀਆਂ ਚਰਖੜੀਆਂ ਨੇ, ਸਿਦਕ ਸਿੱਖਾਂ ਦੇ ਪਰਖੇ ਨੇ।
ਹੋ, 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 ਹੋ। ਉਹ ਸਿਦਕ ਕੁਠਾਲੀ ਦੇ ਵਿੱਚ ਜਿਹੜੇ ਸੋਨੇ ਵਾਂਗੂ ਢਲਦੇ ਨੇ।
ਆਖੇ ਬਿੱਲਾ ਸੱਥ ਪਰੇ ਵਿੱਚ ਕਿੱਸੇ ਉਹਨਾਂ ਦੇ ਚੱਲਦੇ ਨੇ।
ਉਹ ਸਿਦਕ ਕੁਠਾਲੀ ਦੇ ਵਿੱਚ ਜਿਹੜੇ ਸੋਨੇ ਵਾਂਗੂ ਢਲਦੇ ਨੇ।
ਆਖੇ ਬਿੱਲਾ ਸੱਥ ਪਰੇ ਵਿੱਚ ਕਿੱਸੇ ਉਹਨਾਂ ਦੇ ਚੱਲਦੇ ਨੇ।
ਉਹ ਹਾਮੀ ਭਰਦੀ ਲਾਂਡਰਾਂ ਵਾਲਿਆ, ਹਾਮੀ ਭਰਦੀ ਲਾਂਡਰਾਂ ਵਾਲਿਆ, ਬਣੀ ਸਮਾਧ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।
ਉਹ ਯਾਦਗਾਰ ਦੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਯਾਦਗਾਰ ਦੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਉਹ ਯਾਦਗਾਰ ਦੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਯਾਦਗਾਰ ਦੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਉਹ ਮਹਿਕਾਂ ਵੰਡਦੀ ਹੀ ਫੁਲਵਾੜੀ, ਮਹਿਕਾਂ ਵੰਡਦੀ ਹੀ ਫੁਲਵਾੜੀ, ਰਹੂ ਆਬਾਦ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।
ਯਾਦਗਾਰ ਦੇ ਲੱਗਦੇ ਮੇਲੇ, ਹੋ ਯਾਦਗਾਰ ਦੇ ਲੱਗਦੇ ਮੇਲੇ ਓ।
ਧਰਨ ਗਗਨ ਨਭ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਰ ਭੰਨ ਮਥੁਰਾ, ਕਛ ਭੇਦ ਨਹੀਂ ਗੁਰੂ ਅਰਜਨ ਪ੍ਰਤੱਖ ਹਰ। ਜਿਹੜੇ ਆਪ ਸ੍ਰਿਸ਼ਟੀ ਦੇ ਪ੍ਰਤੱਖ ਮਾਲਕ ਪਰਮੇਸ਼ਰ ਨੇ। ਖਾਲਸਾ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਸਤਾਦੇ ਅਦੀਬਾ, ਸਰਤਾਜੇ ਸ਼ਹੀਦਾਂ, ਨਿਮਰਤਾ ਦੇ ਸਾਗਰ, ਸ਼ਾਂਤੀ ਦੇ ਪੁੰਜ, ਦੋਹਿਤਾ ਬਾਣੀ ਕਾ ਬੋਹਿਥਾ। ਤਿੰਨਾਂ ਲੋਕਾਂ ਦੇ ਨਾਥ, ਜਿਨ੍ਹਾਂ ਨੂੰ ਕੋਈ ਪੀਰ ਕਹਿੰਦਾ, ਕੋਈ ਪੈਗੰਬਰ ਕਹਿੰਦਾ, ਕੋਈ ਔਲੀਆ ਕਹਿੰਦਾ, ਕੋਈ ਸਾਧੂ ਕਹਿੰਦਾ ਤੇ ਕੋਈ ਸੰਤ ਕਹਿੰਦਾ। ਪਰ ਖਾਲਸਾ ਜੀ, ਮਹਾਰਾਜ ਜੀ ਦੀ ਬਾਣੀ ਆਂਹਦੀ ਆ, ਜਬ ਲੋ ਨਹੀਂ ਭਾਗ ਲਿਲਾਰ ਉਦੈ, ਤਬ ਲੋ ਭਰਮ ਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੇਂ ਬੂੜਤ ਥੇ, ਕਬਹੂ ਮਿਟਹਿ ਨਹੀਂ ਰੇ ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ।
ਪਛਤਾਇਓ। ਮਥੁਰਾ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ।
ਗਰਭ ਨਾ ਆਇਓ।
ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਨਾਮ ਜਪਿਆ, ਜਿਨ੍ਹਾਂ ਨੇ ਖਾਲਸਾ ਜੀ ਗੁਰਬਾਣੀ ਪੜ੍ਹੀ, ਉਹਨਾਂ ਨੂੰ ਗਰਭ ਦਾ ਸੰਕਟ ਇਹ ਝੱਲਣਾ ਨਹੀਂ ਪੈਂਦਾ। ਇੱਕ ਵਾਰੀ ਸਾਰੇ ਆਖੋ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ।
ਧੰਨ ਗੁਰੂ ਅਰਜਨ ਦੇਵ ਮਹਾਰਾਜ।
ਜਿਨ੍ਹਾਂ ਦੀ ਨਿੱਘੀ ਮਿੱਠੀ ਯਾਦ ਦੇ ਅੰਦਰ ਉਹਨਾਂ ਦਾ ਸ਼ਹੀਦੀ ਦਿਹਾੜਾ ਤੇ ਅਨੇਕਾਂ ਹੀ ਉਹਨਾਂ ਬੱਬਰ ਸ਼ੇਰਾਂ ਦਾ, ਉਹਨਾਂ ਮਰਦ ਦਲੇਰਾਂ ਦਾ, ਜਿਨ੍ਹਾਂ ਅਕਾਲ ਤਖਤ ਸਾਹਿਬ ਦੇ ਹਿੱਤ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਖਾਲਸਾ ਜੀ ਪੰਜਾਬ ਦੇ ਹੱਕਾਂ ਦੇ ਲਈ, ਹੱਕ ਦੇ ਲਈ ਤੇ ਸੱਚ ਦੇ ਲਈ ਆਪਣੀਆਂ ਸੀਨਿਆਂ 'ਚ ਗੋਲੀਆਂ ਖਾ ਲਈਆਂ।
ਸੱਚ ਹੈ ਜੀ।
ਉਹ ਥਿੜਕੇ ਨਹੀਂ, ਉਹ ਡੋਲੇ ਨਹੀਂ। ਤਾਂਹੀਓਂ ਸ਼ਾਇਰ ਕਹਿੰਦਾ, ਚੁੱਕ ਚੁੱਕ ਧੂੜ ਮੱਥੇ ਲਾਈਏ ਉਹਨਾਂ ਰਾਹਾਂ ਵਾਲੀ ਜਿਨ੍ਹੀਂ ਰਾਹੀਂ ਆਏ ਨੇ
ਸ਼ਹੀਦ ਮੇਰੀ ਕੌਮ ਦੇ।
ਸੂਲੀ ਰੰਬੀ ਚਰਖੜੀ ਤੇ ਆਰਿਆਂ ਦੇ ਦੰਦੇ ਤੱਕ।
ਹੋ ਰਤਾ ਘਬਰਾਏ ਨਾ ਸ਼ਹੀਦ ਮੇਰੀ ਕੌਮ ਦੇ।
ਓਏ ਵਾਰ ਵਾਰ ਜਾਵਾਂ ਅੱਜ ਉਹਨਾਂ ਸਿੱਖ ਮਾਵਾਂ ਉੱਤੋਂ।
ਸੱਚ ਹੈ ਜੀ।
ਜਿਨ੍ਹੀਂ ਕੁੱਖੋਂ ਜਾਏ ਨੇ
ਸ਼ਹੀਦ ਮੇਰੀ ਕੌਮ ਦੇ।
ਇੱਕ ਦੋ ਨਹੀਂ ਸੈਂਕੜੇ, ਹਜ਼ਾਰ ਅਤੇ ਲੱਖਾਂ ਵਾਰ ਗਏ ਅਜ਼ਮਾਏ ਨੇ ਸ਼ਹੀਦ ਮੇਰੀ ਕੌਮ ਦੇ।
ਕੌਮ ਦੇ।
ਉਹ ਬਿਰਲੀਆਂ ਮਾਵਾਂ ਨੇ ਜਿਹੜੀਆਂ ਸ਼ਹੀਦ ਪੁੱਤਰਾਂ ਨੂੰ ਜਨਮ ਦਿੰਦੀਆਂ ਨੇ। ਹਰ ਇੱਕ ਮਾਂ ਸ਼ਹੀਦ ਦੀ ਮਾਂ ਨਹੀਂ ਹੋ ਸਕਦੀ। ਤੇ ਖਾਲਸਾ ਜੀ, ਉਹ ਮਾਵਾਂ ਜੱਗ ਤੇ ਅਮਰ ਹੋ ਗਈਆਂ, ਜਿਨ੍ਹਾਂ ਦੇ ਬੱਚਿਆਂ ਨੇ, ਜਿਨ੍ਹਾਂ ਦੇ ਲਾਲਾਂ ਨੇ ਹੱਸ ਹੱਸ ਕੇ ਸ਼ਹਾਦਤਾਂ ਦੇ ਜਾਮ ਪੀ ਲਏ। ਤੇ ਖਾਲਸਾ ਜੀ, ਉਹਨੂੰ ਜ਼ਾਲਮ ਪਾਪੀ ਕਹਿੰਦੇ ਆ ਜੋ ਲੁੱਟੇ ਹੱਕ ਗਰੀਬਾਂ ਦਾ। ਉਹ ਸਾਧ ਦੀ ਗੱਦੀ ਚੱਲਦੀ ਨਹੀਂ ਜਿਹੜਾ ਮਾਣ ਨਾ ਕਰੇ ਉਹ ਚੜ੍ਹੇ ਨਾ ਪੌੜੀ ਸੱਧਰਾਂ ਦੀ ਜੋ ਘੁੱਟੇ ਗਲਾ ਲੰਡਰਾਂ ਵਾਲਿਆ, ਉਹ ਧਰਤੀ ਪੂਜਣ ਯੋਗ ਹੈ ਜਿੱਥੇ ਡੁੱਲ੍ਹਦਾ ਖੂਨ ਸ਼ਹੀਦਾਂ ਦਾ।
ਮੁਰੀਦਾਂ ਦਾ। ਉਮੀਦਾਂ ਦਾ। ਸ਼ਹੀਦਾਂ ਦਾ।
ਤੇ ਜਿੱਥੇ ਡੁੱਲ੍ਹਿਆ ਨਾ, ਫਿਰ ਯੁੱਗ ਪਲਟਾ ਦਿੱਤਾ, ਕਿਉਂਕਿ ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ
ਕੌਮਾਂ ਦੀ।
ਰੰਬੀਆਂ ਨਾਲ ਖੋਪਰ ਲਹਿ ਜਾਂਦੇ,
ਤਸਵੀਰ ਬਦਲਦੀ ਕੌਮਾਂ ਦੀ।
ਤਸਵੀਰ ਬਦਲਦੀ ਕੌਮਾਂ ਦੀ।
ਸਤਨਾਮ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ।
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੈ ਹੇਤ।
ਪੁਰਜਾ ਪੁਰਜਾ ਕੱਢ ਮਰੇ, ਪੁਰਜਾ ਪੁਰਜਾ ਕੱਢ ਮਰੇ, ਕਬਹੂੰ ਨਾ ਛਾਡੈ ਖੇਤ।
शहीदों की चिताओं पे, शहीदों की चिताओं पे, शहीदों की चिताओं पे, शहीदों की चिताओं पे, हो, शहीदों की चिताओं पे लगेंगे हर वर्ष मेले। वतन पे मर मिटने वालों का हो, वतन पे मर मिटने वालों का बाकी यही निशान होगा। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ਼ ਜੀ, ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ਼ ਜੀ। ਬੋਲਣਾ ਜੀ ਸਤਿਨਾਮ, ਸਤਿਨਾਮ, ਸਤਿਨਾਮ ਸ੍ਰੀ ਵਾਹਿਗੁਰੂ।